ਐ ਸੋਨੀ ਖੁਸ਼ ਹੋ ਗਈ ਅੰਕਲ ਬਣ ਰਿਹਾ ਚਰਨਾ ਘਰ ਵਾਲਾ ਦਾ।
ਆਏ ਲੱਡੂ ਲੱਡੂ ਬਣ ਭਾਈ ਲੱਡੂ ਬਣ
ਕਮੈਂਟ ਵੀ ਆਉਣਗੇ ਮੇਰਾ ਕਮੈਂਟ ਆਉਣਗੇ ਵੀ ਅੱਜ ਆਹ ਕਾਲੋ ਨੂੰ ਅੱਜ ਘਰ ਵਾਲੀ ਬਣਾ ਲਿਆ
ਬਈ 5 ਕਿਲੋ ਲੱਡੂ ਵੰਡਣੇ ਪੈਣਗੇ ਅੱਜ। ਲੈ ਸੋਨੀ ਤੇਰੀ ਖੁਆਇਸ਼ ਪੂਰੀ ਹੋ ਗਈ ਅੰਕਲ ਬਣ ਰਿਹਾ ਤੇ ਘਰ ਵਾਲਾ।
ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਚੈਨਲ ਵਾਲੇ ਜਿਹੜੇ ਹੈਗੇ ਨੇ ਸਾਡੇ ਹੈੱਡ ਪ੍ਰਿੰਸੀਪਲ ਤੇ ਉਹ
ਆ ਦੇਖ ਮੇਰਾ ਘਰ
ਬੋਲ ਤੂੰ ਵੀ।
ਮੇਰੇ ਘਰ ਵਾਲੇ ਬਣਨ ਜਾ ਰਹੇ ਨੇ
ਜ਼ਿਆਦਾ ਖੁਸ਼ੀ ਹੁੰਦੀ ਜੇ ਇਹ ਨਾ ਆਇਆ ਹੁੰਦੀ।
ਖੜ ਜਾ ਅੱਜ ਮੈਂ ਛੱਪੜ ਦੇ ਵਿੱਚ ਨਹਾ ਕੇ
ਉਹ ਛੱਪੜ ਦਾ ਵੀ ਬੇੜਾ ਗਰਕ ਹੋ ਗਿਆ ਇੱਥੇ ਨਾ ਆਈ।
ਅੰਕਲ ਅੱਜ ਮੈਂ ਛੱਪੜ ਦੇ ਵਿੱਚ ਨਹਾ ਕੇ ਆਈ ਆ ਵੀ ਜਿਹੜੇ ਸਾਡੇ ਪ੍ਰਿੰਸੀਪਲ
ਐ ਕਿ ਸੱਚੀ ਪੈੜੀ ਜੀ ਬਣਨਾ ਪੈੜੀ ਬਣਨਾ।
ਉਹ ਐ ਸੀ ਤੁਸੀਂ ਉਹ ਕਰਿਆ ਕਰਨੀ ਮੈਂ ਬੁੜਾ ਬਣ ਜਾਣਾ ਮੈਂ ਤੈਨੂੰ ਸਮਝਾਇਆ ਕਰੂੰ ਉਹ ਤਾਂ ਜਿਹੀ ਜੀ ਹੈਗੀ ਹੈਗੀ ਤੂੰ ਮੇਰੇ ਕਹੇ ਕਰ ਲਿਆ ਕਰ
ਆ ਫਿਰ ਪੈੜੀ ਜੀ ਬਣਨਾ ਤਾਂ ਠੀਕ ਹੈ ਜੇ ਸ਼ਰੀਫ ਜੀ ਬਣਾਉਣੀ ਆ ਫਿਰ ਆ ਕਹਿੰਦੇ ਮੈਂ ਇੱਥੋਂ ਮੋੜ ਦਿੱਤੇ ਜਾਂਦੇ ਨੇ ਉਹਨੂੰ
ਵਾਹ ਓਏ ਅੱਜ ਤਾਂ ਅੰਕਲ ਨੇ ਖੁਆਇਸ਼ ਪੂਰੀ ਕਰ
ਆਏ ਮਾੜਾ ਮੋਟਾ ਚਾਹੀਦੀ ਆ ਬਾਹਲਾ ਨਹੀਂ ਹੋਣਾ
ਹਾਂ ਫਿਰ ਤਾਂ ਠੀਕ ਹੈ।
ਚਲੋ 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 ਹੋ ਸਟਾਰਟ
ਆਇਆ ਕਹਦੇ ਤਾਂ ਸਿੰਪਲ ਕਿਉਂ ਸਾਰਾ ਮੰਗਲ ਪਏ ਰਹਿੰਦੀ ਮੈਂ ਤੇਰਾ ਕੀ ਮਾੜਾ ਕਰਤਾ? ਮੈਂ ਤੈਨੂੰ
ਅੱਛਾ
ਠੀਕ ਹੈ ਠੀਕ ਹੈ
ਸਮਝਾਇਆ ਕਰੂ ਮੇਰੇ ਕੋਲ ਖੁੰਡਾ ਆਇਆ ਕਰੂ ਇੱਕ ਦਿਨ ਇਹਨੂੰ ਮੈਂ ਕੁੱਟੀ ਦੇਊਂਗਾ।
ਆ ਠੀਕ
ਮੈਂ ਤਾਂ ਮਸਾਂ ਮੈਚ ਕਰਕੇ ਸੂਟ ਪਾਇਆ
ਆ ਜਾ ਅੰਕਲ ਉਹ ਜੇ ਖੜਤਾ ਜਾਓ ਕਮੈਂਟ
ਉਹ ਇਹਨੂੰ ਮੰਨਦੇ ਨਹੀਂ
ਹੈ ਚੰਨਾ
ਆਉਣਗੇ ਵੀ ਸਿੱਧਾ ਹੀ ਸਰਪੰਚ ਨੇ ਅੱਜ ਕਾਲੋ ਨੂੰ ਉਹ ਘਰ ਵਾਲੀ ਬਣਾ ਲਿਆ ਹੈ। ਸੋਨੀ
ਚਲ
ਆਏ ਹੋਏ
ਚੁਗਲੀਆਂ ਵਾਲੀ ਨੂੰ
ਚਲ ਚਲੋ।
ਮੈਂ ਕੀ ਕਹਿਣਾ?
ਹਾਂ।
ਚੰਦਰ ਕੇ ਬੇਇੱਜ਼ਤੀ ਕਾਹਨੂੰ ਕਰੀ ਜਾਂਦੀ ਆ ਮੇਰੀ
ਜਿਹੜਾ ਸੀਮੈਂਟ ਲਾਉਣ ਵਾਲਾ ਬੁਰਸ਼ ਨਹੀਂ ਹੁੰਦਾ।
ਹਾਂ ਹਾਂ।
ਪਹਿਲੇ ਦੇ ਦੰਦਾਂ ਤੇ ਮਗਾ।
ਹਾਏ ਹਾਏ
ਬੇ ਫਿਰ ਤੁਸੀਂ ਉੱਪਰਲੀ ਸਲਵਾਰ ਜੀ ਕੱਢ ਕੇ ਨੀਚੇ ਪਜਾਮੀ ਰੱਖ ਲਿਆ ਕਰ।
ਇਹ ਤੇ ਚਾਵਾਂ 10 ਰੁਪਈਆਂ ਦਾ 10 ਰੁਪਏ ਕਿ ਤੇਰੇ ਕੋਲ? ਫਿਰ ਚਾਵਾਂ ਕਿਉਂ ਨਹੀਂ ਲਿਆਂਦੀ ਤੂੰ?
ਆ ਜਿਹੜੇ ਮੂੰਹ ਤੇ ਦਾਗ ਉੱਠੇ ਹੋਏ ਨੇ ਇਹ ਰਗੜੋ ਇਹਨਾਂ ਨੂੰ
ਬੇ ਆ ਚਾਵੇਂ ਨਾਲ ਵੀ ਵਧੀਆ ਹੈ। ਨਾ ਨਾ ਆ ਜਾ ਆ ਜਾ ਭੂਆ।
ਲਓ ਜੀ ਆ ਗਏ। ਕੀ ਕਹਿੰਦੇ ਹੁੰਦੇ ਆ? ਡੋਲੂ ਚੱਕ ਦੁੱਧ ਮੰਗਣ ਵਾਲੇ।
ਹਾਂ
ਹਾਏ
ਮੁੱਲ ਖਾਰੇ ਦੁੱਧ ਖਾਰੇ ਚਿੜੀਆਂ ਦਾ ਲੈਣ ਜਾਂਦੇ ਆ।
ਸਾਡੀ ਭੂਆ ਦਾ ਵੀ ਸੀਨ ਕੱਢ ਦੋ ਇੱਕ ਅੱਧਾ।
ਹਾਂ
ਵਿੱਚ ਹੀ ਆ ਗਈ ਭੂਆ ਕੋਈ ਗੱਲ ਨਹੀਂ। ਲਾ ਅੰਕਲ ਦੁੱਧ ਪਾ ਜਲਦੀ ਜਲਦੀ ਸੀਨ ਕੱਢ।
ਨਾ ਬਈ ਨਾ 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 ਨਾ
ਆ ਲਓ।
ਕੱਢੋ ਕੱਢੋ ਸਾਡੀ ਭੂਆ ਦਾ ਵੀ ਸੀਨ ਇੱਕ ਅੱਧਾ ਨਾ ਨਾ ਨਾ
ਅੱਜ ਕੀ ਕਹਿ ਸਕਦੇ ਹਾਂ ਅਸੀਂ? ਸਾਨੂੰ ਸਵਾਲ ਪੁੱਛੋ
ਅੱਜ ਤੇ ਬਾਲੀ ਫੁੱਲ ਪੜਾਕਾ ਨਾ ਪੈ ਜੇ ਤੇਰਾ ਸੋਨੀ ਦਾ ਅੱਜ।
ਮੈਂ ਕੀ ਕਹਿਣਾ?
ਹਾਂ।
ਕੱਲ ਇਹ ਬੁਰਸ਼ ਭੁੱਲ ਗਿਆ ਦਾ ਕੋਲਗੇਟ ਕਰਕੇ।
ਉਹ ਗਵਾਣਾ ਦੇ ਉਦੋਂ ਮੰਗਾਇਆ ਵਾ ਉਹ ਜਿਹੜਾ ਮੇਰੇ ਕੋਲ ਅਮਰੀਕਾ ਤੋਂ ਮਿਲਣ ਆਇਆ ਸੀਗਾ ਮੈਨੂੰ
ਨਹੀਂ ਇਹਦਾ
ਅਮਰੀਕਾ ਤੋਂ ਮੰਗਾਇਆ ਸੀ ਦੇਖ ਕੇ ਸੱਤਿਆਨਾਸ਼ ਕਰਤਾ ਸੋਨੀ ਨੇ।
ਆਹੋ ਅਮਰੀਕਾ ਵਾਲੇ ਨੇ ਲਿਆ ਕੇ ਦਿੱਤਾ ਸੀ ਇਹਨੂੰ।
ਬਈ ਬੁਰਸ਼ ਕਰਨ ਦੀ ਜਾਚ ਸਿੱਖ ਲਿਆ ਕਰੋ ਪਹਿਲਾਂ ਕੋਰਸ ਕਰ ਲਾ ਅੰਕਲ ਤਾਂ ਦੇ ਸੱਤਿਆਨਾਸ਼ ਹੀ ਕਰਤਾ ਬਈ।
ਮੈਂ ਤਾਂ ਮਸਾਂ
ਕਰੇੜਾ ਵਾਲਾ ਜੰਮਿਆ ਪਿਆ ਸੀ ਮੈਂ ਤਾਂ ਕਰਕੇ ਫਿਰ ਇਹੀ ਲਾ ਲਿਆ ਧੋਤਾ ਨਹੀਂ ਬੁਰਸਾਂ ਹੀ ਰੱਖਦਾ ਸੀ
ਕਰੇੜਾ ਤੇਰੇ ਉੱਤੇ।
ਵੇ ਕੀ ਥਿਆ ਰਿਹਾ ਤੜਕੀ ਤੜਕੀ ਸੋਨੂੰ ਇੱਕ ਤਾਂ ਊਂ 11 ਵੱਜ ਰਹੇ ਨੇ।
ਅੱਜ ਇਹਨਾਂ ਨੂੰ ਖੁਸ਼ੀ ਚੜੀ ਪਈ ਤਾਂ ਪਤਾ ਨਹੀਂ ਮੇਰੇ ਖੁਸ਼ੀ ਇਹਨਾਂ ਨੂੰ ਚੜ
ਵੀ ਅੰਕਲ ਅੰਕਲ ਸੋਨੀ ਦਾ ਘਰ ਵਾਲਾ ਬਣ ਗਿਆ।
ਆ ਜਾ ਭਾਈ ਸੱਸ ਮਾਂ।
ਬਈ ਸਾਰੇ ਜਾਣੇ
ਚੱਲ ਚੱਲ ਕੱਢ ਸੀਨ ਯਾਰ ਚੱਲ
ਆਇਆ ਸੱਸ ਮਾਂ
ਚੱਲ ਬੈਠ ਉੱਥੇ।
ਚੱਲ ਇੱਧਰ ਆਏ ਭਈ ਇੱਧਰ ਆਏ ਤੁਸੀਂ ਇੱਧਰ ਆਏ। ਲਓ ਸਟਾਰਟ ਹੋਣ ਲੱਗੀ ਸਾਡੀ ਫਿਲਮ ਤੇ ਸਾਡੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਕਮੈਂਟ ਕਰਿਆ ਕਰੋ ਲੈ ਫੋਲੋ 10000 ਪੂਰੇ ਕਰ ਦਿਓ ਤੁਹਾਨੂੰ ਇਹੋ ਜਿਹੇ ਨਜ਼ਾਰੇ ਡੇਲੀ ਦਿਖਾ ਦਿਆ ਕਰਾਂਗੇ।
ਮੈਂ ਤਾਂ ਹੁਣ ਉਹ ਡੱਬੀ ਤਾਂ ਦੇ ਦੋ ਨਾ ਵਿਚਾਰੀ
ਨਹੀਂ ਆਹ ਧੂਆਂ ਗਾਲ ਰੱਖਿਆ ਆ।
ਮੰਮੀ ਡੱਬੀ ਤਾਂ ਹੈ।
ਕਿ ਮੈਂ ਅੱਖਾਂ ਭੰਨੀਆਂ ਨੇ।
ਹੈਂ ਤੇਰੀ ਲਾਤੀ ਨਾਲ ਆਵਾ ਇੱਕ ਫੜ ਕੇ।
ਮੈਂ ਕਿੰਨੂੰ
ਕੀ ਹੋ ਗਿਆ ਉਹ ਤਾਂ ਆਪ ਹੀ ਗੱਲ ਕਰੀ ਹਿਸਾਬ ਕਰੀ ਜਾਂਦਾ ਦੁੱਧ ਦਾ ਕਹਿੰਦਾ ਧੱਕ ਧੱਕ ਕਰੀ ਜਾਂਦਾ ਮੇਰੇ ਤਾਂ ਕਰਦਾ ਨਹੀਂਗਾ
ਚਲੋ ਜਾਓ ਉਧਰ ਗੱਲ ਸੁਣ ਲਿਆ ਕਰੋ
ਲੈ ਸੋਨੀ ਲੜਾਈ ਵੀ ਗਵਾਂਢੀਆਂ ਦੇ ਹੋਈ ਜਾਂਦੀ ਡਰ ਡਰ ਇਹਨੂੰ ਲੱਗੀ ਜਾਂਦਾ।
ਮੈਂ ਹਰਾ ਹਰੇ ਕਰੋ ਮੈਂ ਹਰੇ ਕਰੋ
ਦਿਲ ਧੱਕ ਧੱਕ ਮੇਰਾ
ਮੈਂ ਘਰੇ ਕਰ ਲਓ ਬਈ
ਖੜ ਜਾ, ਮੇਰੇ ਕੋਲ ਕਿੱਥੇ ਮੈਂ ਕਾ
ਇਹਨੂੰ ਮੈਂ ਕੀ ਨੀ ਦਿੱਤਾ?
ਚੁੱਲ੍ਹੇ 'ਚ ਤਾਂ ਨਹੀਂ ਛਿੜਤਾ ਕਿਤੇ? ਮੈਨੂੰ ਲੱਗਦਾ ਪਾਥੀ ਦੇ ਨਾਲ ਲਾ ਕੇ ਉਹ 'ਚ ਪਾਤਾ ਇਹਨੇ।
ਫਿਰ ਇਹ ਵੀ ਨਾਲ ਹੀ ਲੱਗ ਜੂਗੀ ਇਹ ਸਮਝ ਲੈ।
ਖੁੰਨ ਅੰਦਰ ਪਿਆ ਅੰਕਲ
ਆ ਦੇਖੀ ਆ ਕੀ ਹੈ
ਫੂਕਣੀ ਆ ਇਹ ਹੋਰ ਕੀ ਆ?
ਤੇ ਖੁੰਡਾ ਉਧਰ ਅੰਕਲ ਕੋਲੇ ਅੱਜ ਥੋੜੇ ਅਜੇ ਬਈ ਕੁੱਟਣ ਗਿਆ ਕੁੱਟਣਾ ਨਾ ਦੋਨਾਂ ਨੂੰ ਕੁੱਟੂਗਾ ਅੰਕਲ।
ਮੈਨੂੰ ਲੱਗਦਾ ਮੇਰੇ ਪੈਣਗੇ ਅੱਜ ਤਾਂ ਪੱਕਾ
ਦੋਨਾਂ ਦੇ ਪੈਣਗੇ
ਮੈਂ ਤਾਂ ਤਾੜੀਆਂ ਵਜਾਉਂਗੀ ਬਾਪੂ ਕੁੱਟੂਗੀ
ਸਰਦਾਰਨੀ ਬੁੜੀ ਬਣੀ ਹੋਈ ਆ ਨਾਲੇ ਮੈਂ ਸਰਪੰਚ ਦੇ ਘਰੇ ਆ ਦੇਖਾ ਚਿੱਟੇ ਆਹ ਅਹ, ਪਾਈ ਹੋਈ ਆ ਆਹ ਸਵਾਟਰ ਜੀ।
ਹਾਂ। ਹਾਂ
ਅੱਜ ਤਾਂ ਆਂਟੀ ਵਾਲੇ ਕੱਪੜੇ ਪਾ ਲੈਣੇ ਸੀ।
ਉਹ ਚੱਲ ਕਿਤੇ ਮਰਜ਼ੀ ਪਾਲਾ ਆਂਟੀ ਦੀ ਪਾਣ
ਚਲੋ ਆ ਜਾਓ।
ਆਂਟੀ ਦੇ ਕੱਪੜੇ ਖੁੱਲੇ ਵਾਲੇ ਨੇ ਮੇਰੇ ਆਉਂਦੇ ਹੀ
ਲੱਗੀ।
ਚਲ ਮੈਂ ਇੱਕ ਚੰਨੀ ਕਿੱਧਰ ਗਿਆ ਇੱਕ?
ਨਹੀਂ
ਮੈਂ ਦੋਨਾਂ ਕੋਲੇ ਹੈਗਾ ਤਾਂ ਹੈਗਾ ਇਹਨਾਂ ਕੋਲੇ।
ਮੇਰੇ ਕੋਲੇ ਆ ਮੇਰੇ ਕੋਲੇ ਆ ਦੇਖੀ
ਆ ਗੁੱਜਰਾਂ ਦੀ ਕੱਟੀ ਕਹਿੰਦੀ ਹੈ ਨਹੀਂ। ਚੱਲ ਜਾ ਦੰਦ ਕੱਢੀ ਨੇ ਖੱਟੇ।
ਲੈ।
ਖੱਟੇ ਦਾ ਕੜੀ ਖਾਧੀ ਸੀ ਅੱਜ।
ਚੌਲ ਨਾ ਲੱਗੇ ਪਏ ਦੰਦਾਂ ਦੇ ਤਾਂ ਹੀ ਚਿੱਟੇ ਚਿੱਟੇ ਹੋਏ ਪਏ ਦੰਦ ਇਹਦੇ
ਸਵੇਰੇ ਵੀ ਸਵੇਰੇ ਵੀ ਕੜੀ ਆਉਂਦੀ ਹੈ
ਦੇਖੀ ਦੇਖੀ।
ਇਹਦੇ ਤੇ ਕੜੀ ਲੱਗੀ।
ਕੜੀ ਲੱਗੀ ਪਈ ਆ।
ਉਹ ਆ ਗਿਆ ਖੁੰਡਾ ਲੈ ਕੇ ਅੰਕਲ ਅੱਜ ਤੇਰੇ ਉਹੀ ਪੈਣਗੇ ਦੇਖ
ਲਾ ਬਈ ਕੁੰਡਾ ਲੈ ਕੇ ਆਇਆ ਭੜਕਾਉਣਾ ਅੰਕਲ ਨਾਲ ਚੱਲ
ਕੀ ਗੱਲਾਂ ਆ ਕਰੀ ਜਾਂਦੀ ਐ ਕੀ ਗੱਲਾਂ ਹੀ ਕਰੀ ਜਾਂਦੀ ਐ ਪੁੱਤ ਇਹ?
ਆ ਆਉਂਦਾਗਾ ਤੁਰਿਆ ਲੈ ਦੱਸ। ਵੇ ਆ ਖੁੰਡੇ ਨੂੰ ਧਰਦਾ ਕਰ ਇਹ ਤਾਂ ਨਾਲ ਹੀ ਫੂਕਣਾ ਪਊ ਇਹਨੂੰ ਕਾਹਨੂੰ ਧਰਦਾ ਇਹ?
ਉਹ ਨਾਲ ਨਹੀਂ ਫੁਕਤਾ ਜੇ ਮੈਂ ਜੇ ਮੈਂ ਪਹਿਲਾਂ ਵਗ ਗਿਆ ਨਾ ਇਹ ਬਾਅਦ ਚ ਕੰਮ ਦਿਆ ਕਰੂ ਤੈਨੂੰ।
ਉਹ ਫਿਲਮ ਜਿਹੀ ਚ ਕਹਿੰਦੇ ਹੁੰਦੇ ਆ ਇੱਕ
ਕੁੱਟਣ ਦੇ।
ਉਹ ਕੰਮ ਲਾ ਲਓ ਭਾਈ ਕੰਮ ਤਾਂ ਦੇਊਗਾ ਬਾਅਦ 'ਚ ਤੂੰ ਚੱਕ ਲਿਆ ਕਰੀ ਭਾਈ ਇਹ। ਚੰਗਾ?
ਠੀਕ ਹੈ ਬਾਪੂ।
ਹਾਂ ਇਹ ਐਂ ਸਮਝ ਲਈ ਜੇ ਤੂੰ ਕਹੀਂ ਮੇਰਾ ਬਾਪੂ ਵਗ ਗਿਆ ਬਾਪੂ ਦਾ ਖੁੰਡਾ ਤਾਂ ਇੱਥੇ ਹੀ ਰਹੂਗਾ ਨਾ
ਨਾ ਬਾਪੂ ਗਿਆ ਨਹੀਂ ਬਾਪੂ ਤਾਂ ਸਾਡੇ ਨਾਲ ਹੀ ਰਿਹਾ ਕਰੂਗਾ।
ਹਾਂ, ਨਾਲ ਰਿਹਾ ਕਰੂਗਾ ਹਾਂ ਕੱਲ
ਉਹ ਦੋ ਚਾਰ ਲਾ ਦਿਆ ਕਰ ਖੁੰਡੇ।
ਜਦੋਂ ਬੋਲਿਆ ਕਰੂ ਬਾਪੂ ਗਲ ਚ ਪਾਲਿਆ ਕਰੂ ਖੁੰਡੀ ਜੀ ਮੈਂ ਤਾਂ।
ਹਾਂ ਨਾ ਨਾ ਗਲਤ ਨਹੀਂ ਭਾਈ ਆਹ ਮੂੰਹ ਚ ਪਾ ਲਿਆ ਆਹ ਆਹ ਇੱਧਰਲਾ ਪਾਸਾ ਮੂੰਹ ਚ ਪਾ ਲਿਆ ਨਾ ਮੂੰਹ ਚ ਪਾ ਕੇ ਖਿੱਚ ਲੈ ਫੇਰ ਟਿਕੂ ਇਹ ਕਿੱਥੋਂ ਕੁਆਲਟੀ ਲੋਟ ਆਉਂਦੀ ਆ। ਹੁਣ ਤਾਂ ਮੈਂ ਹੀ ਲੋਟ ਕਰੂੰਗਾ ਵੀ ਹੋਈ ਤਾਂ ਦੋ ਸਾਲ ਚ ਚਾਰ ਚ
ਠੀਕ ਹੈ ਠੀਕ ਹੈ ਬਾਪੂ
ਚਲੋ ਕਰੋ ਸਟਾਰਟ ਚੱਲ 1 2 ਕਰ
ਮੈਂ ਕਹਿੰਦਾ ਤੂੰ ਬੇ ਕਹਿ ਲਾ ਤੂੰ ਤਾਂ ਬਿਨਾਂ ਕੁਛ ਮਰਜ਼ੀ ਕਹਿ ਲਾ ਅੱਜ ਤਾਂ ਮੈਂ ਇਹ ਕਹੂੰਗੀ।
ਚੱਲ ਇਹ ਹਾਂ ਅੰਕਲ ਆ ਜਾਓ ਸਾਈਡ ਤੋਂ ਇੱਧਰ।
ਲਾ ਅੰਕਲ ਹੋ ਸਾਈਡ ਤੇ।
ਕਰ ਲਈ ਤੂੰ ਬੇਇੱਜ਼ਤੀ ਜਿਹੜੀ ਕਰਨੀ ਸੀ ਅੱਜ
ਅੱਜ ਤਾਂ ਮੈਂ ਐਂ ਕਿਹਾ ਕਰੂੰ ਵੀ ਇਹ ਕਾਲਟ ਜੀ ਨਹੀਂ ਦਿਖਦੀ ਮੈਂ ਐਂ ਕਿਹਾ ਕਰੂੰਗਾ। ਫਿਰ ਕੀ ਹੁੰਦਾ ਵਾ ਰੀਅਲ ਬਣਦੀ ਸਟੋਰੀ
ਹਾਂ ਰੀਅਲ ਬਣ ਜੂਗੀ
ਜਿੱਦੇ ਮੇਰਾ ਤੇਰੇ ਨਾਲ ਵਿਆਹ ਹੋਇਆ ਸੀ ਤਾਂ ਮੈਂ ਡੁੱਬ ਕੇ ਕਿਉਂ ਮਰ ਗਿਆ ਉਹਦੇ
ਆਹ ਨਾ ਕਾਲਟ ਨਹੀਂ ਦਿਖਦਾ ਮੈਨੂੰ ਵੀ ਕੋਈ ਚੱਕਰ ਨਹੀਂ ਮੈਂ ਨਾ ਤੂੰ ਮੈਂ- ਮੈਨੂੰ ਵੀ ਕਹਿ ਦੀ ਚੱਕ ਕੋਈ ਗੱਲ ਨਹੀਂ ਕਹਿੰਦੀ ਤੂੰ ਕੀ ਕਾਲਟ ਨਹੀਂ ਮੈਨੂੰ ਕੋਈ ਇਤਰਾਜ਼ ਨਹੀਂ ਗੁੱਸਾ ਵਾਲੀ ਗੱਲ ਨਹੀਂ
ਮੈਂ ਕਹਦੂੰ ਬੇ ਉਹਦਾ ਵਿਆਹ ਕੇ ਕਿਉਂ ਲਿਆਇਆ ਸੀਗਾ? ਹੁਣ ਤੂੰ ਹਾਂ ਕਹਿੰਦਾ ਰਹਿਣਾ ਪਰਖਦਾ ਰਹਿਣਾਗਾ ਨਾ ਮੈਂ ਕਹਿੰਦਾ ਹੁਣ ਤੈਨੂੰ ਬਾਹਲੀਆਂ ਸੋਹਣੀਆਂ ਟੱਕਰ ਦੇ ਆਉਣਗੀਆਂ ਪਤਾ ਮੈਨੂੰ ਖੈਂਦਾ ਰਹਿਣਾ ਬੁੜੀਆਂ ਨਾਲ।
ਸਰਦਾ ਨਾਲ ਕਰਦਾ ਰਹਿਣਾ।
ਚਲੋ।
1 2 3 ਐਕਸ਼ਨ
ਐਕਸ਼ਨ।
ਲੋ ਸਟਾਰਟ ਸਾਡੇ ਵੀਡੀਓ।
ਨੀ ਆ ਪਾਥੀਆਂ ਕਾ ਫੂਕੀ ਜਾਨੀ ਆ ਨੀ ਉਧਰ ਖਸਮ ਲਵਾਇਆ ਹੋਇਆਗਾ ਗੀਜ਼ਰ ਉਹਤੇ ਧਰ ਲਾ ਪਾਣੀ।
ਉਹ ਤੇ ਕਹਣਾ ਮੈਂ ਹੱਥ ਸੇਕ ਲੂੰਗੀ ਖਸਮ ਤੇ।
ਹੱਥ ਸੇਕ ਲੂੰ। ਨੀ ਆਹ ਬਥੇਰੀਆਂ ਮਹਿੰਗੀਆਂ ਨੇ ਕਿੱਥੋਂ ਲੈ ਕੇ ਆਵਾਂਗੇ? ਟੌਰ ਨਾ ਬਹਿ ਜਾਂਦੀ ਹੈਗੀ। ਮਹਾਰਾਣੀ ਬਣ ਕੇ ਚੁੱਲ੍ਹੇ ਤੇ।
ਮੈਂ ਹੀ ਬਥਨੇ ਵਾਲਾ ਬੋਲ ਜਨਾ ਸੇਕਣਾ ਤਾਂ ਬੈਠ ਜਾ ਨਹੀਂ ਤੁਰਦੀ ਲੱਗ
ਨੀ ਤੂੰ ਜ਼ਿਆਦੇ ਨਾ ਬੋਲ ਬੁਝਾ ਇਹਨੂੰ ਨਾਲੇ। ਪਾ ਇਹ ਚ ਪਾਣੀ। ਨੀ ਮੈਂ ਹੁਣ ਪਾ ਦੂੰ ਇਹ ਤੇ ਜੱਗ ਭਰ ਕੇ ਪਾਣੀ ਦਾ।
ਦੰਦ ਕੱਢ ਲੈ ਦੰਦ ਕੱਢਣਾਗੇ ਨਾ।
ਬਜਾਏ ਤੇ ਪਾਣੀ ਕਿਵੇਂ ਪਾਵੇਂਗੀ ਤੂੰ?
ਪਾਣੀ ਨਾ ਪਾਈ ਯਾਰ। ਅੱਗ ਮੱਚ ਨਾ ਨਾ ਪਾਣੀ ਧਰ ਬਈ ਉਹ ਤੇ ਧਰ ਯਾਰ ਉਹ ਤੇ ਇੱਥੇ ਧਰਿਆ ਹੋਇਆ ਪਾਣੀ ਤੇਰਾ ਠੀਕ ਹੈ
ਨੀ ਬੁਝਾ ਦੇ ਮੈਂ ਕਹਿੰਦੀ ਮੈਂ ਫੂਕ ਨਹੀਂ ਮਾਰੂ ਖਾ
ਤੂੰ ਖੜੇ ਹੋ ਜਾ ਕਰ ਬਈ ਇਹ ਤਾਂ ਮੜਿੱਕਦੀ ਆ ਮੇਰੇ ਨਾਲ
ਪਾਣੀ ਰੱਖਣਾ ਤੇ ਪਾਣੀ ਤੇ ਬਈ ਉਹ ਤੇ ਗਰਮ ਕਰ ਲਾ ਇਹ ਕਿਉਂ
ਐਂ ਕਹਦੇ ਚੰਗਾ ਬੇਬੇ ਮੈਂ ਇੱਧਰ ਧਰ ਦਿੰਨੀ ਆ ਫੇਰ ਨਰਮ ਨੂੰ ਬਣੇਗੀ ਤੂੰ
ਐ ਕਿਵੇਂ ਕਹਦਾ ਨਰਮ ਨਹੀਂ ਬਣਨਾ ਮੈਂ ਕਹਿ ਅੰਕਲ ਨੇ
ਨਾ ਨਾ ਬੇਬੇ ਨਹੀਂ ਇੱਧਰ ਪਾਣੀ ਧਰਿਆ ਬੇਬੇ ਅੱਗ ਇਹ ਅੱਗੇ ਸੇਕੀ ਨੇ ਅੱਗ ਨਹੀਂ ਸੇਕਦੀ ਬੇਬੇ ਪਾਣੀ ਧਰ ਉਹ
ਤੇਜ਼ ਹੁਣ
ਨੀ ਪਤੀਲਾ ਲਾ ਦੇ ਤੂੰ ਮੈਂ ਚੱਕ ਕੇ ਇਧਰੋਂ ਲੱਤ ਮਾਰ ਲੂੰ ਇਹਦੇ ਚ
ਤੇ ਲਾਈਟ ਨਹੀਂ ਆਉਂਦੀ ਤੂੰ ਲਾਈਟ ਨਹੀਂ ਚੱਲ ਦੁਬਾਰੇ ਕਰ ਯਾਰ ਚੱਲ।
ਐ ਕਿਵੇਂ ਰਾਹ ਦੇ ਮਾਰੇਗੀ ਲੱਤ ਗੋਡਿਆਂ ਗੋਡਿਆਂ ਤੇ ਮਾਰੂ ਤੇਰੇ ਬੇਬੇ ਨਹਾਉਣਾ ਹੁੰਦਾ ਨਹਾ ਲਿਆ ਕਰ
ਮੈਂ ਹਜੇ ਮਟਿਆਰੀ ਬਾਹਲੀ ਬੁੜੀ ਨਹੀਂ ਹੈਗੀ ਚੱਲ ਮਾਰੂ ਲੱਤ ਇਹਦੇ ਮੈਂ।
ਨਾਲੇ ਫੇਸ ਨਾ ਮਾਰਿਆ ਗਿਆ।
ਮੈਂ ਤਾਂ ਪਾਣੀ।